ਕਹਿੰਦੇ ਇਹ ਤਾਂ ਉਹ ਗੱਲ ਹੋ ਗਈ, ਆਖੇ ਨੱਚਾਂ ਮੈਂ ਲੁਧਿਆਣੇ ਤੇ ਮੇਰੀ ਧਮਕ ਜਲੰਧਰ ਪੈਂਦੀ। ਜੇਕਰ ਸ਼ਿਕਾਇਤਾਂ ਮੋਦੀ ਸਾਹਿਬ ਦੇ ਖਿਲਾਫ ਹੋਈਆਂ ਨੇ ਤਾਂ ਨੋਟਿਸ ਵੀ ਉਹਨਾਂ ਨੂੰ ਹੀ ਜਾਣਾ ਚਾਹੀਦਾ ਸੀ ਤੇ ਬਾਏ ਨੇਮ ਜਾਣਾ ਚਾਹੀਦਾ ਸੀ। ਇੱਥੇ ਸਵਾਲ ਇਹ ਵੀ ਉੱਠ ਰਿਹਾ ਹੈ ਵੀ ਜੇਕਰ ਮੋਦੀ ਸਾਹਿਬ ਦੀ ਥਾਂ ਤੇ ਕਿਸੇ ਹੋਰ ਵਿਅਕਤੀ ਨੇ ਕਿਸੇ ਧਾਰਮਿਕ ਭਾਈਚਾਰੇ ਦੇ ਖਿਲਾਫ ਇਸ ਤਰ੍ਹਾਂ ਦਾ ਬਿਆਨ ਦਿੱਤਾ ਹੁੰਦਾ ਚੋਣ ਪ੍ਰਚਾਰ ਦੇ ਵਿੱਚ, ਜਿਵੇਂ ਮੋਦੀ ਸਾਹਿਬ ਨੇ ਸਿੱਧਾ ਹੀ ਮੁਸਲਮ ਭਾਈਚਾਰੇ ਨੂੰ ਘੁਸਪੈਠੀਏ ਤੱਕ ਕਹਿ ਦਿੱਤਾ ਹੈ, ਤਾਂ ਚੋਣ ਕਮਿਸ਼ਨ ਨੇ ਕਹਿੰਦੇ ਹੁਣ ਨੂੰ ਵਾਟ ਲਵਾ ਦੇਣੀ ਸੀ। ਪਰ ਹੁਣ ਸਵਾਲ ਇਹ ਉੱਠ ਰਿਹਾ ਕਿ ਚੋਣ ਕਮਿਸ਼ਨ ਨੇ ਮੋਦੀ ਸਾਹਿਬ ਨੂੰ ਸਿੱਧਾ ਬਾਏ ਨੇਮ ਨੋਟਿਸ ਕਿਉਂ ਨਹੀਂ ਕੀਤਾ? ਇੰਨਾ ਵੱਡਾ ਮੁੱਦਾ ਹੈ, ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਹੈ। ਕੀ ਚੋਣ ਕਮਿਸ਼ਨ ਕੋਲ ਇਹ ਪਾਵਰ ਨਹੀਂ ਹੈ? ਦੇਖੋ, ਚੋਣ ਕਮਿਸ਼ਨ ਬਾਰੇ, ਚੋਣ ਕਮਿਸ਼ਨ ਦੇਸ਼ ਦੇ ਵਿੱਚ ਵੋਟਾਂ ਪਾਉਣ ਵਾਲੀ ਸਭ ਤੋਂ ਵੱਡੀ ਤਾਕਤ ਹੈ ਤੇ ਜਦੋਂ ਵੋਟਾਂ ਦਾ ਦੌਰ ਚੱਲ ਰਿਹਾ ਹੋਵੇ, ਚੋਣ ਜਾਬਤਾ ਲੱਗਾ ਹੋਵੇ, ਤਾਂ ਉਸ ਵਕਤ ਦੇਸ਼ ਦੀ ਸਭ ਤੋਂ ਵੱਡੀ ਤਾਕਤ ਚੋਣ ਕਮਿਸ਼ਨ ਹੁੰਦਾ ਤੇ ਉਹ ਕੁਝ ਵੀ ਹੁਕਮ ਜਾਰੀ ਕਰ ਸਕਦਾ ਜੇ ਉਹਨੂੰ ਗਲਤ ਲੱਗੇ ਤਾਂ। ਚੋਣ ਕਮਿਸ਼ਨ ਬਾਰੇ ਭਾਰਤ ਦੇ ਸੰਵਿਧਾਨ ਦੇ ਵਿੱਚ ਅਨੁਛੇਦ ਧਾਰਾ 324 ਤੋਂ ਲੈ ਕੇ 329 ਤੱਕ ਚੋਣ ਕਮਿਸ਼ਨ ਦੀ ਬਣਤਰ ਤੇ ਸ਼ਕਤੀਆਂ ਬਾਰੇ ਵਰਣਨ ਕੀਤਾ ਗਿਆ। ਤੁਸੀਂ ਪੜ੍ਹ ਕੇ ਦੇਖਿਓ ਕਿ ਕਿੰਨੀਆਂ ਸ਼ਕਤੀਆਂ ਚੋਣ ਕਮਿਸ਼ਨ ਨੂੰ ਦਿੱਤੀਆਂ ਗਈਆਂ ਵੋਟਾਂ ਪਾਉਣ ਦੇ ਲਈ। ਪਰ ਚੋਣ ਕਮਿਸ਼ਨ ਨੂੰ ਬਿਲਕੁਲ ਨਿਰਪੱਖ, ਆਜ਼ਾਦ ਤੇ ਤਾਕਤਵਰ ਹਸਤੀ ਬਣਾਇਆ ਗਿਆ। ਪਰ ਇਹਦੇ ਬਾਵਜੂਦ ਵੀ ਜਦੋਂ ਮੋਦੀ ਸਾਹਿਬ ਨੇ ਰਾਜਸਥਾਨ ਦੇ ਵਿੱਚ ਅਜਿਹਾ ਭਾਸ਼ਣ ਦਿੱਤਾ ਜਿਹਦੀ ਚਰਚਾ ਭਾਰਤ 'ਚ ਤਾਂ ਹੋਈ ਹੋਈ ਹੈ, ਦੁਨੀਆ ਭਰ ਦੇ ਵਿੱਚ ਹੋਈ ਹੈ ਔਰ ਯੂਐਨ ਤੱਕ ਇਹਦੀ ਗੂੰਜ ਗਈ ਹੈ, ਤਾਂ ਉਸ ਵਕਤ ਭਾਰਤ ਦੇ ਚੋਣ ਕਮਿਸ਼ਨ ਨੂੰ ਇਹ ਚਾਹੀਦਾ ਸੀ ਕਿ ਉਹ ਮੋਦੀ ਸਾਹਿਬ ਨੂੰ ਬਾਏ ਨੇਮ ਨੋਟਿਸ ਕਰਦੇ। ਚੋਣ ਕਮਿਸ਼ਨ ਆਪਣਾ ਕੰਮ ਬਿਹਤਰ ਜਾਣਦਾ ਹੈ, ਚੰਗੀ ਤਰ੍ਹਾਂ ਜਾਣਦਾ ਹੈ, ਪਰ ਇੱਥੇ ਲੋਕ ਸਵਾਲ ਇਸ ਕਰਕੇ ਉਠਾ ਰਹੇ ਨੇ ਕਿਉਂਕਿ 2022 ਦੇ ਵਿੱਚ ਇੱਕ ਚੋਣ ਕਮਿਸ਼ਨ ਅਰੁਣ ਗੋਇਲ ਦੇ ਮੁੱਦੇ ਨੂੰ ਲੈ ਕੇ ਭਾਰਤ ਦੀ ਸਭ ਤੋਂ ਵੱਡੀ ਅਦਾਲਤ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਸੀ ਵੀ ਚੋਣ ਕਮਿਸ਼ਨ ਕਿਸੇ ਸਰਕਾਰ ਦੇ ਅੱਗੇ ਘੁਟਨੇ ਟੇਕਣ ਵਾਲਾ ਨਹੀਂ ਹੋਣਾ ਚਾਹੀਦਾ, ਉਹ ਬਿਲਕੁਲ ਨਿਰਪੱਖ ਆਜ਼ਾਦ ਹਸਤੀ ਦੇ ਤੌਰ ਤੇ ਪੇਸ਼ ਹੋਣਾ ਚਾਹੀਦਾ ਹੈ, ਉਸ ਨੂੰ ਕਿਸੇ ਸਰਕਾਰ ਦੀ ਜੀ ਹਜ਼ੂਰੀ ਨਹੀਂ ਕਰਨੀ ਚਾਹੀਦੀ। ਔਰ ਮੌਜੂਦਾ ਵੀ ਇਹੀ ਉਮੀਦ ਚੋਣ ਕਮਿਸ਼ਨ ਤੋਂ ਕੀਤੀ ਜਾਂਦੀ ਹੈ। ਪਰ ਸਵਾਲ ਇਹ ਹੈ ਕਿ ਜਦੋਂ ਹੁਣ ਮੋਦੀ ਜੀ ਨੂੰ ਸਿੱਧਾ ਨੋਟਿਸ ਨਹੀਂ ਕੱਢਿਆ, ਉਧਰ ਰਾਹੁਲ ਬਾਰੇ ਵੀ ਨਾਲ ਇੰਜ ਹੀ ਕਰਤਾ, ਰਾਹੁਲ ਗਾਂਧੀ ਦੇ ਖਿਲਾਫ ਵੀ ਸ਼ਿਕਾਇਤ ਗਈ ਤੇ ਨੋਟਿਸ ਸਿੱਧਾ ਰਾਹੁਲ ਗਾਂਧੀ ਦੇ ਨਾਂ ਤੇ ਜਾਰੀ ਨਹੀਂ ਕੀਤਾ ਗਿਆ, ਉਹ ਵੀ ਜਿਹੜੇ ਪ੍ਰਧਾਨ ਹੈ ਕਾਂਗਰਸ ਦੇ ਖੜਗੇ, ਉਹਨਾਂ ਦੇ ਨਾਂ ਤੇ ਜਾਰੀ ਕੀਤਾ ਗਿਆ। ਤਾਂ ਹੁਣ ਸਵਾਲ ਇਹ ਉੱਠ ਰਹੇ ਨੇ ਕਿ ਜੇਕਰ ਕੋਈ ਬੱਸ ਜਿਹੜੀ ਹੈ ਉਹ ਡਰਾਈਵਰ ਰੈੱਡ ਲਾਈਟ ਕ੍ਰਾਸ ਕਰ ਦੇਵੇ ਤਾਂ ਕੀ ਜਿਹੜਾ ਨੋਟਿਸ ਹੈ ਜਾਂ ਪਰਚਾ ਹੈ ਉਹ ਜਿਹੜਾ ਬੱਸ ਦਾ ਮਾਲਕ ਘਰੇ ਬੈਠਾ ਉਹਦੇ ਨਾਂ ਤੇ ਕੀਤਾ ਜਾਊਗਾ? ਬਿਲਕੁਲ ਨਹੀਂ। ਸੋ ਇਸੇ ਹੀ ਤਰ੍ਹਾਂ ਜਿਹਦੀ ਗਲਤੀ ਹੈ ਸਵਾਲ ਉਹਦੇ ਤੇ ਹੋਣਾ ਚਾਹੀਦਾ ਹੈ, ਪੁੱਛਿਆ ਉਹਦੇ ਤੋਂ ਜਾਣਾ ਚਾਹੀਦਾ ਹੈ। ਤਾਂ ਹੁਣ ਵੇਖਣਾ ਇਹ ਵੀ ਹੈ ਕਿ ਜਦੋਂ ਨੋਟਿਸ ਹੁਣ ਚਲਾ ਗਿਆ BJP ਦੇ ਪ੍ਰਧਾਨ ਜੇਪੀ ਨੱਡਾ ਸਾਹਿਬ ਨੂੰ, ਤਾਂ ਨੱਡਾ ਸਾਹਿਬ ਇਹਦੇ ਤੇ ਕੀ ਜਵਾਬ ਦਿੰਦੇ ਨੇ? ਕੀ ਨੱਡਾ ਸਾਹਿਬ ਮੋਦੀ ਸਾਹਿਬ ਦੀ ਇਹ ਜਿਹੜੀ ਕੀਤੀ ਹੈ ਉਹਨਾਂ ਨੇ ਗੱਲ, ਇਹਨੂੰ ਠੀਕ ਕਹਿਣਗੇ ਜਾਂ ਗਲਤ ਕਹਿਣਗੇ? ਇਹ ਵੀ ਪੂਰੇ ਦੇਸ਼ ਦੀ ਨਜ਼ਰ ਬਣੀ ਹੋਈ ਹੈ। ਕਾਂਗਰਸ ਇਹ ਕਹਿ ਰਹੀ ਹੈ, ਵਿਰੋਧੀ ਧਿਰਾਂ ਕਹਿ ਰਹੀਆਂ ਨੇ ਕਿ ਅੱਜ ਤੱਕ ਕਿਸੇ ਵੀ ਪ੍ਰਧਾਨ ਮੰਤਰੀ ਨੂੰ ਚੋਣ ਕਮਿਸ਼ਨ ਦਾ ਇਸ ਤਰ੍ਹਾਂ ਦਾ ਨੋਟਿਸ ਨਹੀਂ ਗਿਆ ਵੀ ਤੁਸੀਂ ਇੰਨੀ ਵੱਡੀ ਉਲੰਘਣਾ ਕਰ ਦਿੱਤੀ ਹੈ। ਸਵਾਲ ਇਹ ਵੀ ਹੈ ਕਿ ਮੋਦੀ ਸਾਹਿਬ 10 ਸਾਲ ਦੇਸ਼ ਦੇ ਪ੍ਰਧਾਨ ਮੰਤਰੀ ਰਹੇ ਨੇ, ਪਹਿਲਾਂ ਗੁਜਰਾਤ ਦੇ ਮੁੱਖ ਮੰਤਰੀ ਵੀ ਲਗਾਤਾਰ ਰਹੇ ਨੇ, ਪਰ ਉਹਨਾਂ ਦੇ ਅੰਦਰ ਐਸਾ ਕੀ ਹੈ? ਲੋਕ ਸਵਾਲ ਕਰਦੇ ਨੇ ਕਿ ਉਹਨਾਂ ਦੇ ਜ਼ਿਆਦਾਤਰ ਭਾਸ਼ਣਾਂ ਦੇ ਵਿੱਚ ਮੁਸਲਮਾਨ ਸ਼ਬਦ ਤੇ ਕਾਫੀ ਸਾਰੇ ਝੂਠ, ਇਸ ਤੋਂ ਇਲਾਵਾ ਉਹਨਾਂ ਦਾ ਭਾਸ਼ਣ ਪੂਰਾ ਕਿਉਂ ਨਹੀਂ ਹੁੰਦਾ? ਇਹ ਵੱਡੇ ਸਵਾਲ ਲੋਕ ਉਠਾ ਰਹੇ ਨੇ। ਹੁਣ ਜਦੋਂ ਰਾਜਸਥਾਨ ਦੇ ਅੰਦਰ ਉਹਨਾਂ ਨੇ ਵੋਟਾਂ ਤੋਂ ਪਹਿਲਾਂ ਭਾਸ਼ਣ ਦਿੱਤਾ 3 ਦਿਨ ਪਹਿਲਾਂ, ਤਾਂ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਜਿਹੜੀ ਕਾਂਗਰਸ ਹੈ ਇਹ ਤਾਂ ਜਿਹੜੇ ਮੁਸਲਮਾਨ ਨੇ ਉਹਨਾਂ ਦੇ ਵਿੱਚ ਸਾਰਾ ਕੁਝ ਵੰਡ ਦੇਣਾ ਚਾਹੁੰਦੀ ਹੈ, ਤੇ ਨਾਲ ਇਹ ਵੀ ਕਿਹਾ ਵੀ ਕੀ ਘੁਸਪੈਠੀਆਂ 'ਚ ਸਾਰਾ ਕੁਝ ਵੰਡਿਆ ਜਾਣਾ ਚਾਹੀਦਾ ਹੈ? ਥੱਲਿਓਂ ਤਾੜੀਆਂ ਤਾਂ ਵੱਜੀਆਂ, ਪਰ ਕੀ ਇਹ ਫਿਰਕਾ ਪ੍ਰਸਤੀ ਨਹੀਂ ਹੈ? ਕੀ ਇਹ ਧਾਰਮਿਕ ਨਫ਼ਰਤ ਨਹੀਂ ਫੈਲਾਈ ਜਾ ਰਹੀ? ਔਰ ਕਾਂਗਰਸ, ਚਾਹੇ ਕਾਂਗਰਸ ਦੀਆਂ ਨੀਤੀਆਂ ਤੇ ਸਾਡੇ 100 ਸਵਾਲ ਨੇ, ਪਰ ਕਾਂਗਰਸ ਨੇ ਆਪਣੇ ਚੋਣ ਮੈਨੀਫੈਸਟੋ 'ਚ ਇਹ ਕਿਤੇ ਵੀ ਨਹੀਂ ਲਿਖਿਆ ਵੀ ਅਸੀਂ ਮੁਸਲਮਾਨਾਂ 'ਚ ਕੁਝ ਵੰਡਣਾ ਚਾਹੁੰਦੇ ਹਾਂ ਜਾਂ ਉਹਨਾਂ ਨੂੰ ਕੁਝ ਵੱਖਰਾ ਦੇਣਾ ਚਾਹੁੰਦੇ ਹਾਂ। ਇਹ ਕਿਤੇ ਵੀ ਨਹੀਂ ਹੈ। ਇਹ ਟੋਟਲ ਜਿਹੜੀ ਮੋਦੀ ਸਾਹਿਬ ਨੇ ਉੱਥੇ ਗੱਲ ਬੋਲੀ ਹੈ ਵੋਟਾਂ ਬਟੋਰਨ ਦੇ ਲਈ, ਇਹ ਝੂਠੀ ਸੀ, ਬਿਲਕੁਲ ਝੂਠੀ ਸੀ। ਔਰ ਹੁਣ ਚੋਣ ਕਮਿਸ਼ਨ ਇਹਦੇ ਉੱਪਰ ਕੀ ਕਾਰਵਾਈ ਕਰੇਗਾ, ਇਹਦੇ ਤੇ ਸਾਰਿਆਂ ਦੀਆਂ ਨਜ਼ਰਾਂ ਸੀਗੀਆਂ। ਔਰ ਪਹਿਲਾ ਸਵਾਲ ਚੋਣ ਕਮਿਸ਼ਨ ਤੇ ਇਹ ਚਰਚਾ 'ਚ ਆ ਗਿਆ ਕਿ ਉਹਨਾਂ ਨੇ ਜਿਹੜਾ ਨੋਟਿਸ ਜਾਰੀ ਕੀਤਾ ਹੈ ਉਹ ਬਾਏ ਨੇਮ ਮੋਦੀ ਸਾਹਿਬ ਨੂੰ ਕਿਉਂ ਨਹੀਂ ਕੀਤਾ? ਉਹਨਾਂ ਨੇ ਪਾਰਟੀ ਦੇ ਪ੍ਰਧਾਨ ਜੇਪੀ ਨੱਡਾ ਨੂੰ ਕਿਉਂ ਪੁੱਛਿਆ ਵੀ ਤੁਹਾਡੇ ਸਟਾਰ ਪ੍ਰਚਾਰਕ ਜਿਹੜੇ ਨੇ ਉਹਨਾਂ ਦੇ ਖਿਲਾਫ ਆ ਸ਼ਿਕਾਇਤਾਂ ਆ ਰਹੀਆਂ ਨੇ, ਤੇ ਫਿਰ ਨਾਲ ਉਹ ਸ਼ਿਕਾਇਤਾਂ ਵੀ ਕੁਝ ਕੁ ਨੱਥੀ ਕਰਕੇ ਭੇਜੀਆਂ ਨੇ। ਹੁਣ ਸਵਾਲ ਇਹ ਵੀ ਉੱਠ ਰਿਹਾ ਕਿ ਚੋਣ ਕਮਿਸ਼ਨ ਕਿਤੇ ਇਸ ਤਰ੍ਹਾਂ ਤਾਂ ਨਹੀਂ ਕਿ ਇਹ ਸਾਬਤ ਕਰਨਾ ਚਾਹੁੰਦਾ ਹੋਵੇ ਵੀ ਦੇਖੋ, ਅਸੀਂ ਤਾਂ ਕੁਝ ਨਹੀਂ ਬੋਲਣਾ ਸੀ, ਪਰ ਆਹ ਸ਼ਿਕਾਇਤਾਂ ਆਈਆਂ ਨੇ ਤੇ ਇਹ ਨੱਥੀ ਤੁਹਾਨੂੰ ਕਰਕੇ ਭੇਜ ਰਹੇ ਆ, ਇਹਨਾਂ ਕਰਕੇ ਪੁੱਛ ਰਹੇ ਆ। ਇਹ ਵੀ ਕਈ ਲੋਕ ਸਵਾਲ ਉਠਾ ਰਹੇ ਨੇ। ਸੋ ਸਵਾਲ ਵੱਡਾ ਹੈ, ਬਹੁਤ ਗੰਭੀਰ ਹੈ, ਆਮ ਲੋਕਾਂ ਨੂੰ ਛੋਟਾ ਲੱਗ ਸਕਦਾ ਹੈ, ਕਈ ਲੋਕਾਂ ਨੂੰ ਇਹ ਵੀ ਲੱਗ ਸਕਦਾ ਹੈ ਕਿ ਇਹ ਕਿੱਡੀ ਕੁ ਗੱਲ ਹੈ ਯਾਰ, ਪਰ ਸਭ ਤੋਂ ਵੱਡੀ ਗੱਲ ਇਸ ਟਾਈਮ ਇਹ ਮੰਨੀ ਜਾ ਰਹੀ ਹੈ, ਚੋਣ ਕਮਿਸ਼ਨ ਦੀ ਨਿਰਪੱਖਤਾ ਔਰ ਚੋਣ ਕਮਿਸ਼ਨ ਦੀ ਜਿਹੜੀ ਤਾਕਤ ਹੈ, ਜੇ ਵੋਟਾਂ ਦੇ ਦਰਮਿਆਨ ਉਹ ਪੂਰੀ ਨਜ਼ਰ ਆਵੇ ਤਾਂ ਹੀ ਜਿਹੜੇ Election ਨੇ ਉਹ ਨਿਰਪੱਖ ਫੇਰ ਹੋ ਸਕਦੇ ਨੇ, ਵਰਨਾ ਗੜਬੜੀਆਂ ਹੋਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ। ਦੂਜੇ ਪਾਸੇ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਗਈ ਸੀ ਕਿ ਜਿਹੜੀ EVM ਹੈ, ਵੋਟਾਂ ਪਾਉਣ ਵਾਲੀ ਇਲੈਕਟ੍ਰੋਨਿਕ ਮਸ਼ੀਨ ਹੈ, ਇਹਦੇ ਨਾਲ ਗੜਬੜ ਹੁੰਦੀ ਹੈ, ਇਹ ਬੰਦ ਕਰਕੇ ਤੇ ਬੈਲਟ ਪੇਪਰ ਤੇ ਪਹਿਲਾਂ ਵਾਂਗ ਵੋਟਾਂ ਪਵਾਈਆਂ ਜਾਣ। ਤੇ ਸੁਪਰੀਮ ਕੋਰਟ ਨੇ ਅੱਜ ਉਹ ਪਟੀਸ਼ਨ ਖਾਰਜ ਕਰ ਦਿੱਤੀ ਹੈ। ਸੁਪਰੀਮ ਕੋਰਟ ਨੇ ਕਿਹਾ ਕਿ ਜਿਹੜਾ ਚੋਣ ਕਮਿਸ਼ਨ ਹੈ, ਜਿਹੜਾ Election ਕਮਿਸ਼ਨ ਹੈ, ਉਹ ਇੱਕ ਆਜ਼ਾਦ ਅਦਾਰਾ ਹੈ, ਇਹ ਫੈਸਲਾ ਉਸਨੇ ਲੈਣਾ ਹੈ ਵੀ ਉਸਨੇ ਵੋਟਾਂ ਕਿਵੇਂ ਪਾਉਣੀਆਂ ਤੇ ਕਿਵੇਂ ਨਹੀਂ ਪਾਉਣੀਆਂ। ਸੋ ਅਸੀਂ ਇਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਾਂਗੇ। ਸੋ ਇਹਦੇ ਉੱਪਰ ਇਹ ਗੱਲ ਕਲੀਅਰ ਸਾਫ਼ ਹੋ ਗਈ ਹੈ ਕਿ ਸੁਪਰੀਮ ਕੋਰਟ ਨੇ ਜਿਹੜੀ EVM ਹੈ ਉਹਦੇ ਉੱਪਰ ਕਿਸੇ ਵੀ ਤਰ੍ਹਾਂ ਦੇ ਸਵਾਲ ਨੂੰ ਮੰਨਣ ਤੋਂ ਇਨਕਾਰ ਕੀਤਾ ਹੈ ਔਰ ਹੁਣ ਲਗਾਤਾਰ ਜਿਹੜੀਆਂ ਵੋਟਾਂ ਨੇ ਉਹ ਜਿਹੜੀ ਇਹ VOTING machine ਹੈ ਇਹਦੇ ਉੱਪਰ ਹੀ ਹੋਇਆ ਕਰਨਗੀਆਂ, ਕਿਉਂਕਿ ਜਦੋਂ ਸੁਪਰੀਮ ਕੋਰਟ ਨੇ ਵੀ ਇਹਦੇ ਉੱਤੇ ਕੇਸ ਨੂੰ ਰੋਕ ਦਿੱਤਾ ਹੈ ਤਾਂ ਹੁਣ ਸੁਪਰੀਮ ਕੋਰਟ ਤੋਂ ਉੱਪਰ ਦਾ ਕੋਈ ਅਦਾਰਾ ਦੇਸ਼ ਵਿੱਚ ਮੌਜੂਦ ਨਹੀਂਗਾ ਜਿਹਦੇ ਕੋਲ ਇਹ ਮੁੱਦਾ ਉਠਾਇਆ ਜਾ ਸਕੇ। ਹੁਣ ਸੰਜੇ ਸਿੰਘ ਜਿਹੜੇ ਆਮ ਆਦਮੀ ਪਾਰਟੀ ਵਾਲੇ, ਉਹਨਾਂ ਨੇ ਕੱਲ ਬਹੁਤ ਵੱਡੇ ਸਵਾਲ ਉਠਾਏ ਨੇ, ਸਵਾਲ ਸੋਚਣ ਦੀ ਮੰਗ ਕਰਦੇ ਨੇ। ਸੰਜੇ ਸਿੰਘ ਨੇ ਆਖਿਆ, ਉਹ ਕਹਿੰਦੇ ਕਿ 400 ਪਾਰ ਜਿਹੜੀ ਇਹ ਗੱਲ ਕਰ ਰਿਹਾ ਸਾਨੂੰ ਸੀਟਾਂ ਦਿਓ, ਉਹ ਕਹਿੰਦੇ ਜੇਕਰ ਇੰਜ ਹੋ ਗਿਆ ਤਾਂ ਦਲਿਤਾਂ ਦੀ ਜਿਹੜੀ ਰਾਖਵਾਂਕਰਨ ਹੈ ਉਹ ਵੀ ਖਤਮ ਹੋਊਗਾ। ਉਹ ਕਹਿੰਦਾ ਪੂਰਾ ਸੰਵਿਧਾਨ ਇਹ ਚੇਂਜ ਕਰ ਦੇਣਗੇ, ਇਹਨਾਂ ਕੋਲ ਇੰਨਾ ਵੱਡਾ ਬਹੁਮਤ ਹੋ ਜਾਏਗਾ ਕਿ ਇਹ ਸੰਵਿਧਾਨ ਨੂੰ ਜਿਵੇਂ ਮਰਜ਼ੀ ਤਬਦੀਲ ਕਰ ਸਕਣ, ਚੇਂਜ ਕਰ ਸਕਣ। ਔਰ ਕਹਿੰਦਾ ਇਹ ਕਰਨਗੇ ਔਰ ਅੱਗੇ ਤੋਂ ਵੋਟਾਂ ਵੀ ਨਹੀਂ ਪੈਣ ਕਰਨਗੀਆਂ। ਇਹ ਗੱਲ ਵੀ ਜਿਹੜੀ ਉਹ ਸੰਜੇ ਸਿੰਘ ਨੇ ਬੋਲੀ ਹੈ। ਹੁਣ ਤੁਹਾਨੂੰ ਕੀ ਲੱਗਦਾ ਹੈ, ਇਹ ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ।